ਇਸ ਵੇਲੇ ਆਪਾਂ ਪਠਾਨਕੋਟ ਦੇ ਮਨਵਾਲ ਬਾਗ ਦੇ ਏਰੀਆ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਸਭ ਤੋਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੀਤੀ ਰਾਤ ਹੋਈ ਬਰਸਾਤ ਤੋਂ ਬਾਅਦ ਜਿਹੜਾ ਹੈ ਤੇ ਜਿਹੜੀ ਸੈਲਫ ਸੀਗੀ ਉਹ ਇਹ ਟੁੱਟ ਗਈ ਹੈਗੀ ਆ। ਜੇ ਆਪਾਂ ਗੱਲ ਕਰੀਏ ਇਸ ਇਲਾਕੇ ਦੀ ਤਾਂ ਲਗਾਤਾਰ ਇਸ ਇਲਾਕੇ ਦੇ ਲੋਕ ਜਿਹੜੇ ਨੇ ਉਹ ਜਿਹੜੀ ਆ ਉਹ ਲਗਾਤਾਰ ਰਾਜਨੀਤੀ ਦਾ ਸ਼ਿਕਾਰ ਹੁੰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਇਸ ਏਰੀਆ ਦੇ ਵਿੱਚ ਅੱਧਾ ਏਰੀਆ ਜਿਹੜਾ ਹੈ ਉਹ ਨਗਰ ਨਿਗਮ ਦੇ ਅੰਦਰ ਪੈਂਦਾ, ਅੱਧਾ ਪੰਚਾਇਤ ਦੇ ਅੰਦਰ ਪੈਂਦਾ। ਜਿਹੜੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਖੋਖਲੀ ਜਿਹੜੀ ਜਗ੍ਹਾ ਹੈਗੀ ਆ, ਉਹ ਲਗਾਤਾਰ ਜਿਹੜਾ ਆ ਇੱਥੇ ਲੋਕਾਂ ਵੱਲੋਂ ਮੰਗ ਕੀਤੀ ਜਾਂਦੀ ਹੈ। ਵੋਟਾਂ ਦੇ ਦੌਰਾਨ ਜਿਹੜੇ ਨੇਤਾ ਇੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਲੋਕਾਂ ਨਾਲ ਵਾਅਦੇ ਕੀਤੇ ਜਾਂਦੇ ਨੇ, ਪਰ ਕੋਈ ਵੀ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਹ ਦੇਖ ਸਕਦੇ ਹੋ ਕਿ ਜੇ ਹਾਲੇ ਬਰਸਾਤ ਕੱਲ ਰਾਤ ਹੋਈ ਹੈ, ਜੇ ਲਗਾਤਾਰ
ਪਾਈਪ ਪੈਣ ਦੇ ਕਰਕੇ ਇਹਦੇ ਖੁਦਾਈ ਹੋਈ ਹੈ ਤੇ ਥੱਲੋਂ ਜ਼ਮੀਨ ਇਹਦੇ ਕਰਕੇ ਕੰਧ ਡਿੱਗਣ ਦਾ ਖਤਰਾ।
ਜੇ ਲਗਾਤਾਰ ਜੀ ਬਰਸਾਤ ਦੁਬਾਰਾ ਹੁੰਦੀ ਹੈ ਤਾਂ ਕੋਈ ਵੱਡਾ ਨੁਕਸਾਨ ਇਸ ਇਲਾਕੇ ਦੇ ਵਿੱਚ ਹੋ ਸਕਦਾ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਕਿ ਆਪਾਂ ਪਿਛਲੇ 2 ਸਾਲ ਦੀ ਆਪਾਂ ਜੇ ਗੱਲ ਕਰੀਏ ਤਾਂ ਪਿਛਲੇ 2 ਸਾਲ ਲਗਾਤਾਰ ਇੱਥੇ ਵੱਡੇ ਹਾਦਸੇ ਹੋਏ ਨੇ, ਜਿਹਦੇ ਵਿੱਚ ਇੱਕ ਬਜ਼ੁਰਗ ਦੀ ਜਾਨ ਚਲੀ ਗਈ ਸੀਗੀ ਤੇ ਇੱਕ ਲੜਕੀ ਜਿਹੜੀ ਹੈ ਇੱਥੇ ਫਸ ਗਈ ਸੀਗੀ, ਉਹਦੀ ਬੜੀ ਮੁਸ਼ਕਲ ਦੇ ਨਾਲ ਉਹਦੀ ਜਾਨ ਜਿਹੜੀ ਬਚੀ ਸੀਗੀ। ਲਗਾਤਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਜਿਹੜਾ ਹੈ ਹੁਣ ਜਿਹੜਾ ਕੋਈ ਵੀ ਹੱਲ ਜਿਹੜਾ ਨਹੀਂ ਕੀਤਾ ਜਾ ਰਿਹਾ। ਤਸਵੀਰਾਂ ਦਿਖਾ ਰਹੇ ਹਾਂ, ਇਸ ਵੇਲੇ ਪਾਣੀ ਦਾ ਫਲੋ ਥੋੜਾ ਘੱਟ ਹੈ, ਪਰ ਲੋਕ ਜਿਹੜੇ ਇਸ ਇਲਾਕੇ ਦੇ ਵਿੱਚੋਂ ਲਗਾਤਾਰ ਜਿਹੜੇ ਵੱਖ-ਵੱਖ ਏਰੀਏ ਵਿੱਚੋਂ ਆਪਣੇ ਕੰਮ ਦੇ ਵਿੱਚ ਜਾਂਦੇ ਨੇ, ਚਾਹੇ ਕਾਲਜ ਵਿੱਚ ਜਾਂਦੇ ਨੇ। ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਉਸ ਜਗ੍ਹਾ ਦੇ ਉੱਪਰ ਜਿਹੜਾ ਨਿਚਲੀ ਜਗ੍ਹਾ ਆ, ਉੱਤੇ ਕੋਈ ਵੀ ਸਪੋਰਟ ਨਹੀਂ ਹੈਗੀ। ਔਰ ਦੇਖੋ ਤੁਸੀਂ, ਪਾਣੀ ਦਾ ਫਲੋ ਇੰਨਾ ਜ਼ਿਆਦਾ ਹੈਗਾ। ਫਿਲਹਾਲ ਬੀਤੀ ਰਾਤ ਪਾਣੀ ਬਹੁਤ ਜ਼ਿਆਦਾ ਸੀਗਾ, ਜਿਸ ਕਰਕੇ ਇੱਥੇ ਸੈਲਫ ਵੀ ਇੱਕ ਟੁੱਟ ਗਈ ਹੈਗੀ ਹੈ। ਪਰ ਸਥਾਨਕ ਲੋਕ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿ ਕੇ ਥੱਕ ਚੁੱਕੇ ਨੇ, ਪਰ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਜੇ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਤਾਂ ਰਾਜਨੇਤਾਵਾਂ ਦੀ, ਸਾਹਮਣੇ ਤੁਸੀਂ ਸਟੇਡੀਅਮ ਦੇਖ ਸਕਦੇ ਹੋ। ਸਟੇਡੀਅਮ ਦੇ ਵਿੱਚ 15 ਅਗਸਤ ਨੂੰ ਇੱਕ ਵੱਡਾ ਸਮਾਗਮ ਕੀਤਾ ਜਾਵੇਗਾ, 15 ਅਗਸਤ ਦਾ ਪ੍ਰੋਗਰਾਮ ਕੀਤਾ ਜਾਵੇਗਾ, ਵੱਡੇ ਵੱਡੇ ਨੇਤਾ ਇੱਥੇ ਪਹੁੰਚਣਗੇ, ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚਣਗੇ, ਪਰ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਇੱਥੋਂ ਨਿਕਲ ਰਹੇ ਨੇ, ਉਹਨਾਂ ਵੱਲੋਂ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਜਿਹੜੇ ਇਸ ਲੋਕ ਇੱਥੋਂ ਨਿਕਲ ਰਹੇ ਨੇ। ਔਰ ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਇਸ ਸਮੱਸਿਆ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਔਰ ਕੋਈ ਵੱਡਾ ਹਾਦਸਾ ਇਸ ਇਲਾਕੇ ਦੇ ਵਿੱਚ ਨਾ ਹੋ ਸਕੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਰਾਹਗੀਰਾਂ ਦੇ ਨਾਲ ਤੇ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਸਮੱਸਿਆ ਦੇ ਬਾਰੇ। ਹਾਂਜੀ ਮੈਡਮ, ਕੀ ਨਾਂ ਤੁਹਾਡਾ?
ਅਨੁਰਾਧਾ।
ਕੀ ਕਹਿਣਾ ਚਾਹੁੰਦੇ ਹੋ, ਹਰ ਵਾਰ ਜਦੋਂ ਬਰਸਾਤਾਂ ਆਉਂਦੀਆਂ ਨੇ ਤੇ ਹਾਲਾਤ ਬਣਦੇ ਨੇ?
ਸਰ, ਬਹੁਤ ਬੁਰਾ ਹਾਲ ਹੁੰਦਾ ਹੈ, ਆਉਣ ਜਾਣ 'ਚ ਬਹੁਤ ਦਿੱਕਤ ਹੈਗੀ ਆ। ਅਗਰ ਦੂਸਰਾ ਰਸਤਾ ਬਹੁਤ ਦੂਰ ਪੈਂਦਾ ਹੈ, ਬੱਚਿਆਂ ਲਈ ਪ੍ਰੋਬਲਮ ਹੁੰਦੀ ਹੈ, ਜਿਹੜੇ ਕੰਮਕਾਰ ਕਰਦੇ ਆ ਉਹਨਾਂ ਲਈ ਪ੍ਰੋਬਲਮ ਹੁੰਦੀ ਹੈ। ਮਤਲਬ ਕਿ ਸਾਰਾ ਰਸਤਾ ਹੀ ਇਹੀ ਹੈ, ਇੰਨੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਇਹਦਾ ਕੋਈ ਹੱਲ ਨਹੀਂ ਹੈਗਾ। 4-5 ਸਾਲ ਹੋ ਗਏ ਆ, ਇਹ ਪੁਲ ਟੁੱਟੀ ਜਾਂਦਾ। ਹੁਣ ਦੇਖੋ ਕਿੰਨੀ ਬੁਰੀ ਹਾਲਤ ਹੋ ਗਈ ਉਧਰਲੀ ਸਾਈਡ, ਤੁਸੀਂ ਦੇਖੋ ਇੰਨੀ ਜ਼ਿਆਦਾ ਬੁਰੀ ਹਾਲਤ ਹੋ ਗਈ ਹੈ, ਡਿੱਗਣ ਦੀ ਕਿੰਨੀ ਜ਼ਿਆਦਾ ਪ੍ਰੋਬਲਮ ਹੈ, ਕਿੰਨੀ ਜ਼ਿਆਦਾ ਦੁਰਘਟਨਾ ਹੁੰਦੀ ਹੈ। ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਥੇ ਕਾਰਵਾਈ ਕਰਨ ਪੂਰੀ ਪੂਰੀ।
ਲਾਸਟ ਟਾਈਮ ਇੱਕ ਲੜਕੀ ਵਿੱਚ ਫਸ ਗਈ ਸੀਗੀ।
ਹਾਂਜੀ, ਲਾਸਟ ਟਾਈਮ ਇੱਕ ਲੜਕੀ ਬੜੀ ਮੁਸ਼ਕਲ ਨਾਲ ਬਚੀ ਸੀ, ਹੈ ਨਾ? ਉਹਦੀ ਮਤਲਬ ਕਿ ਇੱਕ ਹਿਸਾਬ ਨਾਲ ਉਹ ਡੈਡ ਹੀ ਹੋ ਗਈ ਦੀ ਸੀ ਜੇ ਆਪਣੀ ਜਾਨ ਨਾ ਬਚਾਉਂਦੀ ਤੇ। ਪਰ ਇਹਦੀ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ, ਕੋਈ ਸੁਣਵਾਈ ਨਹੀਂ। ਇਹ ਦੇਖੋ ਕਿਸ ਤਰ੍ਹਾਂ ਗੰਦ ਹੈਗਾ ਪੂਰਾ, ਹਨਾ।
ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ?
ਮੰਗ ਇਹ ਕਰਨਾ ਚਾਹੁੰਦੇ ਕਿ ਇਹਦੇ ਪੁੱਲ ਦੀ ਜਿਹੜੀ ਹੈ ਨਾ ਕਾਰਵਾਈ ਕੀਤੀ ਜਾਏ ਪੂਰੀ।
ਕੀ ਕਹਿਣਾ ਚਾਹੁੰਦੇ ਹੋ?
ਸਿੰਘ ਨਾਮ।
ਹਰ ਵਾਰ ਬਰਸਾਤਾਂ ਨਾਲ ਇੱਥੇ ਮਾੜੇ ਹਾਲਾਤ ਹੁੰਦੇ ਨੇ, ਹਾਦਸੇ ਕਈ ਵਾਰ ਹੁੰਦੇ ਨੇ।
ਇੱਕ ਵਾਰੀ ਤੇ ਮੈਂ ਰੁੜਦਾ ਬੰਦਾ ਕੱਢਿਆ ਇੱਥੋਂ।
ਜੀ।
ਤੇ ਉਹ 2-3 ਦਿਨਾਂ ਬਾਅਦ ਮਰ ਗਿਆ, ਪਿਛਲੇ ਸਾਲ ਦੀ ਗੱਲ ਹੈ। ਤੇ ਜਦੋਂ ਅਸੀਂ ਲੰਘਦੇ ਹਾਂ ਤੇ ਕੋਈ ਨਾ ਕੋਈ, ਮਤਲਬ ਹਰ ਸਾਲ ਤਿੰਨ ਚਾਰ ਸ਼ਖਸ ਤੇ ਡਿੱਗਦੇ ਨੇ ਮੋਟਰਸਾਈਕਲ ਸਣੇ। ਰੋਡ ਦਾ ਪਾਣੀ ਨਾ ਬਹੁਤ ਤੇਜ਼ ਹੈ, ਜਿਹੜਾ ਮਤਲਬ ਵੀ ਦੇਖਣ ਨੂੰ ਲੱਗਦਾ ਥੋੜਾ ਵਾ, ਪਰ ਜਦੋਂ ਲੋਕੀ ਲੰਘਦੇ ਆ ਤੇ ਉਦੋਂ ਨਾਲ ਹੀ ਚੱਕੇ ਚਕੋ ਜਾਂਦੇ ਤੇ ਵਿੱਚ ਡਿੱਗਦਾ।
ਪ੍ਰਸ਼ਾਸਨ ਨੂੰ ਕਿਉਂ ਨਹੀਂ, ਪ੍ਰਸ਼ਾਸਨ ਦੇ ਕੰਨ ਤੇ ਜੂੰ ਰੇਂਗਦੀ ਜੀ?
ਉਹਨਾਂ ਨੂੰ ਵੋਟਾਂ ਵਾਟਾਂ ਚਾਹੀਦੀਆਂ ਵਾ, ਬਾਕੀ ਇਹੋ ਜਿਹੀਆਂ ਚੀਜ਼ਾਂ ਦਾ ਕੰਮ ਦਾ ਕੋਈ ਧਿਆਨ ਨਹੀਂ ਕਰਦਾ।
ਜੀ, ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਬਣ ਜੇ ਤੇ ਚੰਗੀ ਗੱਲ ਹੈ। ਸਕੂਲ ਦੀਆਂ ਬੱਸਾਂ ਬੁੱਸਾਂ ਵੀ ਆਉਂਦੀਆਂ ਵਾ, ਜਿੱਦਾਂ ਰੁੜਨੀ ਪੂਰੀ ਬੱਸ ਹੀ ਰੁੜਨੀ ਹੈ, ਸਾਂਭਿਆ ਨਹੀਂ ਜਾ ਸਕਦਾ ਇੱਥੋਂ ਜੇ ਰੁੜ ਗਿਆ ਤੇ।
ਤਾਂ ਸਮੱਸਿਆ ਹੈਗੀ ਹੈ, ਹੱਲ ਨਹੀਂ ਹੋ ਰਿਹਾ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਮੱਸਿਆ ਤੇ ਬਹੁਤ ਦੇਰ ਦੀ ਹੈ, 4-5 ਸਾਲ ਹੋ ਗਏ ਆ ਮੈਨੂੰ ਕਹਿੰਦੇ ਆ, ਹਰ ਸਾਲ ਆ। ਲਾਸਟ ਈਅਰ ਵੀ ਦੇਖਿਆ ਹੋਗਾ, ਸਾਹਮਣੇ ਕਲੋਨੀ ਆ, ਉਹਨਾਂ ਦੀ ਡੈਥ ਹੋ ਗਈ ਅੰਕਲ ਦੀ। ਉਸ ਤੋਂ ਲਾਸਟ ਪਿਛਲੇ ਵਾਰੀ ਲੜਕੀ ਥੱਲੇ ਆ ਗਈ, ਉਦੋਂ ਦੋ ਡੈਥਾਂ ਉਸ ਤੋਂ ਪਹਿਲੇ ਹੋਈਆਂ। ਹਰ ਸਾਲ ਹੋਣਾ ਹੀ ਹੋਣਾ। ਤੇ ਇਹ ਜਿੱਥੇ ਤੁਸੀਂ ਪੁਲੀ ਤੇ ਖੜੇ ਹੋ ਨਾ, ਜਾਂ ਜਿੱਥੋਂ ਆ ਲੰਘ ਆ ਰਹੇ ਆ, ਸਾਨੂੰ ਨਹੀਂ ਪਤਾ ਕਿ ਤੁਹਾਡੀ ਆਈ ਵੀਡੀਓ ਜੋ ਵੀ ਚੱਲ ਰਹੀ ਹੈ ਨਾ, ਕਿ ਖੜੇ ਖਲੋਤੇ ਵੀ ਥੱਲੇ ਜਾ ਸਕਦੇ ਆ, ਕਿਉਂਕਿ ਇਹਦੇ ਥੱਲੇ ਕੁਛ ਨਹੀਂ ਗਾ। ਮੈਂ ਤੁਹਾਨੂੰ ਪੂਰੀ ਰਿਐਲਿਟੀ ਦਿਖਾਣਾ। ਇਹ ਪਤਾ ਨਹੀਂ ਕਿਸ ਬੇਸ ਦੇ ਉੱਪਰ ਖੜੀ ਹੈ, ਇਹਦੇ ਥੱਲੇ ਕੋਈ ਸਪੋਰਟ ਨਹੀਂ ਹੈ, ਕੋਈ ਕੁਛ ਨਹੀਂ ਹੈ। ਜਾਨ ਜੋਖਿਮ ਚ ਪਾ ਕੇ ਬੰਦਾ ਆਂਦਾ ਇੱਧਰ, ਮੇਨ ਰਸਤਾ, ਪਰ ਬੰਦਾ ਜਾਏਗਾ ਕਿਵੇਂ, ਜਾਏਗਾ ਹੀ ਕਿੱਧਰੋਂ, ਕਿਉਂਕਿ ਉਧਰੋਂ ਲੰਬਾ ਬਹੁਤ ਪੈਂਦਾ, ਠੀਕ ਹੈ। ਦੂਜੀ ਮੇਨ ਪ੍ਰੋਬਲਮ ਸਭ ਤੋਂ ਵੱਡੀ ਹੈ, ਯੂਨੀਵਰਸਿਟੀ ਹੈ ਸਾਹਮਣੇ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਠੀਕ ਹੈ। ਉੱਥੋਂ ਕਾਲਜ ਦੀਆਂ ਬੱਸਾਂ ਆਉਂਦੀਆਂ ਜਾਂਦੀਆਂ, ਐ ਨਹੀਂ ਪਤਾ ਕਿ ਬੱਸ ਲੰਘੇ ਔਰ ਬੱਸ ਕਦੋਂ ਥੱਲੇ ਪ੍ਰੈਸ ਹੋ ਜਾਣੀ ਹੈ, ਕੁਛ ਨਹੀਂ ਪਤਾ। ਦੂਜੀ ਔਰ ਉੱਥੇ ਸਵੇਰੇ ਸਾਡੇ ਸਾਰੇ ਜਿੰਨੇ ਵੀ ਮੁਲਾਜ਼ਮ ਆ, ਸਭ ਤੋਂ ਵੱਡੇ ਆਫੀਸਰ ਵਗੈਰਾ, ਸਵੇਰੇ ਗਰਾਊਂਡ 'ਚ ਪਰੇਡ ਹੁੰਦੀ ਆ, ਉਹ ਵੀ ਇੱਥੋਂ ਲੰਘ ਕੇ ਜਾਂਦੇ, ਉਹਨਾਂ ਦਾ ਵੀ ਲੰਘ ਆਣਾ ਜਾਣਾ। ਪਰ ਇਹ ਧਿਆਨ ਕਿਉਂ ਨਹੀਂ ਹੋ ਰਿਹਾ? ਇੰਨੀ ਦੇਰ ਹੋ ਗਈ ਕਹਿੰਦੇ ਕਹਿੰਦੇ। ਮੰਤਰੀ ਸਾਹਿਬ ਦੀ ਨੌਲੇਜ ਹੈ। ਮੈਂ ਅੱਜ ਤੋਂ 4-5 ਦਿਨ ਪਹਿਲੇ ਹੀ ਵੀਡੀਓ ਬਣਾ ਕੇ ਮੈਂ ਭੇਜੀ ਸੀ ਕਿ ਇਹਦਾ ਮਸਲਾ ਹੱਲ ਕਰਾ ਦਿਓ। ਉਹੀ ਗੱਲ ਹੋਈ ਹੈ, ਅੱਜ ਸਵੇਰੇ ਪੂਰੀ ਦੀ ਪੂਰੀ ਸਲੈਬ ਥੱਲੇ ਜਾ ਪਈ ਹੈ। ਔਰ ਤੁਹਾਨੂੰ ਮੈਂ ਰਿਐਲਿਟੀ ਦਿਖਾਉਂਦਾ ਇਹਦੇ ਥੱਲਿਓਂ ਕਿ ਇਹ ਕੋਈ ਥੱਲੇ ਕੋਈ ਪਿੱਲਰ ਨਹੀਂ, ਕੋਈ ਕੁਛ ਨਹੀਂ, ਕੋਈ ਚੀਜ਼ ਨਹੀਂ ਖੜੀ, ਜਿੰਦੇ ਹਵਾ 'ਚ ਹੀ ਆ ਸਮਝ ਲਓ। ਹੁਣ ਅਸੀਂ ਵੀ ਖੜੇ ਹਾਂ, ਸਾਨੂੰ ਨਹੀਂ ਪਤਾ ਕਿ ਸਾਡੀ ਮੌਤ ਕਦੋਂ ਹੋਈ ਨਹੀਂ ਥੱਲੇ ਆ ਕੇ। ਇਹ ਦੇਖੋ, ਸਾਰਾ ਹੀ ਬੈਠੇ ਦਾ ਥੱਲੇ। ਮੇਨ ਰਸਤਾ ਮਨਵਾਲ ਦਾ, ਠੀਕ ਹੈ। ਹੁਣ ਅੱਗੇ ਆਓ, ਤੁਹਾਨੂੰ ਮੈਂ ਦਿਖਾਣਾ। ਇਹ ਦੇਖੋ ਮੇਨ ਰਸਤਾ, ਇਹਦੇ ਥੱਲੇ ਦਿਖਾਓ ਜਿਹੜੀ ਸਲੈਬ ਥੱਲੇ ਗਈ ਹੈ ਨਾ ਅੱਜ। ਇਹ ਦੇਖੋ, ਹੁਣ ਗੱਡੀਆਂ ਲੰਘ ਰਹੀਆਂ ਨੇ, ਇਹ ਇਹਨਾਂ ਦੀ ਆਪਣੀ ਜਾਨ ਜੋਖਿਮ ਚ ਪਾ ਕੇ ਜਾ ਰਹੇ ਆ। ਉਹ ਦੇਖੋ, ਇਹਦੇ ਥੱਲੇ ਹੈ ਕੋਈ ਸਪੋਰਟ? ਆ ਦੇਖੋ, ਥੱਲੇ ਚੰਗੀ ਤਰ੍ਹਾਂ ਨਜ਼ਰ ਮਾਰੋ, ਥੱਲੇ ਕੋਈ ਪਿੱਲਰ ਵਗੈਰਾ ਕੁਝ ਵੀ ਹੈ ਕੋਈ ਵੀ? ਜੇ ਐ ਥੱਲੇ ਚੱਲ ਗਈ ਤਾਂ ਉਹ ਨਹੀਂ ਥੱਲੇ ਜਾ ਸਕਦੀਆਂ।
ਇਹਦਾ ਜਲਦੀ ਤੋਂ ਜਲਦੀ ਮੰਤਰੀ ਸਾਹਿਬ ਨੂੰ ਕਹਿ ਕੇ ਮਸਲਾ ਹੱਲ ਕਰਵਾਇਆ ਜਾਵੇ। ਬਹੁਤ ਜ਼ਿਆਦਾ ਹੀ ਦਿੱਕਤ ਆ, ਬਹੁਤ ਜ਼ਿਆਦਾ ਹੀ ਪਰੇਸ਼ਾਨੀ ਹੈ। ਫਿਰ ਆਏ ਦਿਨ ਲੋਕ ਇੱਥੇ ਕੂੜਾ ਸੁੱਟਦੇ ਰਹੇ ਆ ਸਭ ਕੁਝ। ਫਿਰ ਅਸੀਂ ਕਰਕੇ ਆਪਣੀ ਉਹ ਦੇਖੋ ਪਾਈਪ ਵੀ ਵੱਡੀ ਪਵਾਈ ਹੈ ਕਲੋਨੀ ਵਾਲਿਆਂ ਕੋਲ, ਮੈਂ ਕੁਝ ਪੈਸੇ ਇਕੱਠੇ ਕਰ ਕੁਰ ਕੇ ਜਿੱਦਾਂ ਵੀ ਅਸੀਂ ਕੀਤਾ ਉਹ ਵੀ। ਔਰ ਇੱਕ ਹੈ ਅੰਦਰ ਮੇਨ ਰੋਡ ਹੈ ਜਿਹੜਾ ਅੰਦਰ ਜਾ ਰਿਹਾ ਮੇਨ ਰੋਡ, ਕੋਈ ਗਲੀ ਨਹੀਂ ਬਣੀ ਕੋਈ। ਕਿੰਨੀ ਵਾਰੀ ਕਹਿ ਚੁੱਕੇ ਆ, ਤੁਸੀਂ ਵੀ ਆਉਂਦੇ ਆਉਂਦੇ, ਤੁਹਾਨੂੰ ਵੀ 4 ਜਾਂ 5 ਸਾਲ ਹੋ ਗਏ ਆ ਰਿਪੋਰਟਿੰਗ ਕਰਦੇ, ਹਰ ਸਾਲ ਆਉਂਦੇ ਕਿ ਨਹੀਂ ਆਉਂਦੇ ਤੁਸੀਂ ਇੱਥੇ? ਚੈਨਲ ਭਾਵੇਂ ਤੁਹਾਡਾ ਚੇਂਜ ਹੋ ਗਿਆ ਹੋਏਗਾ, ਲੇਕਿਨ ਤੁਸੀਂ ਹਰ ਸਾਲ ਰਿਪੋਰਟਿੰਗ ਕੀਤੀ ਦੀ, ਤੁਹਾਨੂੰ ਵੀ ਪਤਾ ਕਿ ਇੱਥੇ ਕੀ ਹੋਇਆ ਤੇ ਕੀ ਨਹੀਂ ਹੋਇਆ। ਰੈਲਿੰਗ ਸੀ, ਰੈਲਿੰਗ ਆਪਣੀ ਚੋਰ ਚੂਰ ਲੈ ਲੂ ਕੇ ਲੈ ਗਏ ਨੇ। ਹੁਣ ਰਾਤੀ ਇੱਥੇ ਇਹ ਨਹੀਂ ਪਤਾ ਕਿ ਗੱਡੀ ਕਦੋਂ ਆਵੇ, ਕਦੋਂ ਖੱਡ 'ਚ ਡਿੱਗ ਪਵੇ, ਕਿਉਂਕਿ ਅੱਜ ਤੋਂ 10-15 ਦਿਨ ਪਹਿਲਾਂ ਗੱਡੀ ਡਿੱਗ ਚੁੱਕੀ ਹੈ ਇੱਕ ਥੱਲੇ, ਕਿਉਂਕਿ ਰੈਲਿੰਗ ਨਹੀਂ ਗਈ, ਪਤਾ ਨਹੀਂ ਲੱਗਾ ਹਨੇਰੇ 'ਚ ਥੱਲੇ ਗਈ ਗੱਡੀ। ਤੇ ਹੁਣ ਦੁਬਾਰਾ ਵੀ ਫਿਰ ਉਹੀ ਹਾਦਸਾ ਹੋ ਗਿਆ ਇੱਕ। ਤੇ ਬਾਕੀ ਜਿਹੜਾ ਰਹਿੰਦਾ ਹੁੰਦਾ ਉਹ ਤੁਸੀਂ ਸਾਹਮਣੇ ਦੇਖਦੇ ਹੋ। ਪ੍ਰਸ਼ਾਸਨ ਅੱਗੇ ਬਹੁਤ ਜਲਦੀ ਮੰਗ ਹੈ, ਜਲਦੀ ਤੋਂ ਜਲਦੀ ਨਿਪਟਾਰਾ ਕਰਾਏ। ਔਰ ਇੱਕ ਹੋਰ ਮੇਨ ਰਿਕੁਐਸਟ ਹੈ ਕਿ ਆਹ ਜਿਹੜੀਆਂ ਗੱਡੀਆਂ ਲੱਗੀਆਂ ਨਾ ਖੱਡ ਉੱਪਰ, ਇਹ ਤੋਂ ਹਟਵਾਈਆਂ ਜਾਣ, ਨਜਾਇਜ਼ ਕਬਜ਼ੇ ਅਸੀਂ ਨਹੀਂ ਹੋਣ ਦੇਣੇ ਪੰਚਾਇਤ ਦੀ ਜਗ੍ਹਾ 'ਤੇ। ਕੋਈ ਕਹਿੰਦਾ ਕਿ ਮੈਂ ਡੀਸੀ ਸਾਹਿਬ ਕੋ ਅਲਾਟਮੈਂਟ ਕਰਾ ਲਈ ਦੀ, ਅਲਾਟਮੈਂਟ ਕਰਾ ਲਈ ਦੀ ਜਗ੍ਹਾ ਦੀ। ਸਾਰੀ ਪੰਚਾਇਤੀ ਜਗ੍ਹਾ ਹੈ, ਇੱਥੇ ਹਰ ਸਾਲ ਲੰਗਰ ਲੱਗਦਾ ਔਰ ਇੱਥੇ ਮੰਦਿਰ ਬਣੇਗਾ, ਕਿਉਂਕਿ ਪੂਰੀ ਕਲੋਨੀ 'ਚ ਮੰਦਿਰ ਨਹੀਂ ਹੈ, ਇੱਥੇ ਮੰਦਿਰ ਬਣਾਉਣਾ ਅਸੀਂ। ਉਹ ਮੰਤਰੀ ਸਾਹਿਬ ਨੂੰ ਸਾਰੇ ਗੱਲਬਾਤ ਕਰਕੇ ਜੋ ਵੀ ਹੈ ਇੱਥੇ ਮੰਦਰ।
ਕਿਹਨਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਹੈ? ਕਿਹਨਾਂ ਵੱਲੋਂ ਕੀਤਾ ਜਾ ਰਿਹਾ?
ਇਲੀਗਲ ਹੈ ਗੱਡੀਆਂ, ਕੀ ਪਤਾ ਕਹਿੰਦੀਆਂ, ਸਾਨੂੰ ਨਹੀਂ ਪਤਾ ਕਹਿੰਦੀ ਗੱਡੀਆਂ। ਅੱਗੇ ਵੀ ਉਹ ਕਹਿ ਰਹੇ ਕਿ ਸਾਡੇ ਪਲੋਟਿੰਗ ਦੇ ਵਿੱਚ ਉਹ ਕਬਜ਼ਾ ਨਹੀਂ ਹੈ, ਅਸੀਂ ਹੋਣ ਦੇਣਾ। ਪਲੀਜ਼ ਖੱਡ ਦੀ ਜਗ੍ਹਾ ਹੈ, ਨੁਕਸਾਨ ਕੋਈ ਨਾ ਹੋਵੇ, ਕਿਉਂਕਿ ਸਾਹਮਣੇ ਯੂਨੀਵਰਸਿਟੀ ਹੈ ਮੇਨ, ਸਭ ਤੋਂ ਵੱਡੀ ਹੈ, ਠੀਕ ਹੈ, ਪੌਸ਼ ਏਰੀਆ, ਅੰਦਰ ਅੰਦਰ ਡੇਢ 2-2 ਕਰੋੜ ਰੁਪਏ ਦੀਆਂ ਲੋਕਾਂ ਦੀਆਂ ਕੋਠੀਆਂ, ਤੇ ਇਹੀ ਹਾਲ ਰਹੇਗਾ ਸਾਡਾ ਤਾਂ ਕੀ ਹਾਲ ਬਣੇਗਾ ਫਿਰ? ਪਲੀਜ਼ ਰਿਕੁਐਸਟ ਹੈਗੀ ਹੈ ਕਿ ਇਹਦਾ ਜਲਦੀ ਤੋਂ ਜਲਦੀ ਹੀ ਨਿਪਟਾਰਾ ਕਰਾਇਆ ਜਾਏ।
ਮਾਸਟਰ ਰਘਬੀਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ? ਲੰਬੇ ਸਮੇਂ ਤੋਂ ਪਰੇਸ਼ਾਨੀ ਹੈਗੀ, ਪ੍ਰਸ਼ਾਸਨ ਵੱਲੋਂ ਹੱਲ ਨਹੀਂ ਹੋ ਰਿਹਾ।
ਲੰਬੇ ਸਮੇਂ ਤੋਂ, ਹਾਂਜੀ, ਇਹ ਲੰਬੇ ਸਮੇਂ ਤੋਂ ਇਹ ਜਿਹੜਾ ਕਾਜ਼ਵੇ ਬਣਿਆ, ਇਹ ਲੰਬੇ ਸਮੇਂ ਤੋਂ ਡਿਫਾਲਟਰ ਹੈ। ਇੱਥੇ ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ। ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾ, ਜ਼ਰੂਰ ਇੱਕ ਦੋ ਬੰਦਾ ਇੱਥੇ ਮਰ ਜਾਂਦਾ ਹੈ। ਸਾਡੀ ਡੀਸੀ ਸਾਹਿਬ ਪਠਾਨਕੋਟ ਦੇ ਅੱਗੇ ਵੀ ਬੇਨਤੀ ਆ, ਸਾਡੇ ਇੱਥੋਂ ਦੇ ਐਮਐਲਏ ਸ਼੍ਰੀ ਅਸ਼ਵਨੀ ਸ਼ਰਮਾ ਜੀ ਹਨ ਔਰ ਸੁਜਾਨਪੁਰ ਹਲਕੇ ਨੂੰ ਵੀ ਇਹ ਏਰੀਆ ਲੱਗਦਾ ਹੈ, ਤੇ ਉਹ ਐਮਐਲਏ ਨਰੇਸ਼ਪੁਰੀ ਜੀ ਨੂੰ ਵੀ ਸਾਡੀ ਬੇਨਤੀ ਆ ਕਿ ਇਸ ਜਿਹੜੀ ਪ੍ਰੋਬਲਮ ਹੈ ਇਸ ਇਲਾਕੇ ਦੀ, ਇੱਕ ਆਹ ਆ, ਇੱਕ ਥੱਲੇ ਵਾਲਾ, ਦੋ ਪੁਲੀਆਂ ਇੱਥੇ, ਇਹਨਾਂ ਨੂੰ ਜਲਦੀ ਤੋਂ ਜਲਦੀ ਸੁਧਾਰ ਕੀਤਾ ਜਾਵੇ ਔਰ ਇੱਥੇ ਇੱਕ ਵਧੀਆ ਪੁਲ ਬਣਾਇਆ ਜਾਵੇ, ਕਿਉਂਕਿ ਇਹ ਇਲਾਕਾ ਕਾਫੀ ਏਰੀਆ ਨੂੰ ਕਵਰ ਕਰਦਾ ਇਹ ਰਸਤਾ। ਇਸ ਰਸਤੇ ਨੂੰ ਕਵਰ ਕਰਨ ਲਈ ਸਮੱਸਿਆਵਾਂ ਬਹੁਤ ਜ਼ਿਆਦਾ ਜਿਹੜੀਆਂ ਕ੍ਰੀਏਟ ਹੋ ਰਹੀਆਂ। ਇਹ ਜਿਹੜੀ ਪੁਲੀ ਆ, ਅੱਜ ਦੀ ਤੇ ਆਉਣ ਵਾਲੇ ਕੱਲ੍ਹ ਦੀ ਜਿਹੜੀ ਮੀਂਹ ਹੈ, ਉਹਦੇ ਵਿੱਚ ਇਹ ਕਾਜ਼ਵੇ ਬਿਲਕੁਲ 100% ਬੰਦ ਹੋਣ ਜਾ ਰਿਹਾ। ਇਸ ਲਈ ਇਹ ਖੱਡੀ ਦਾ ਜਿਹੜਾ ਏਰੀਆ, ਇਹਦੇ ਵਿੱਚ ਕਾਫੀ ਲੋਕੀ ਇਹ ਦੁਰਘਟਨਾ ਹੋਈਆਂ, ਲੋਕੀ ਮਰ ਚੁੱਕੇ ਆ। ਇਸ ਕਾਰਨ ਸਰਕਾਰ ਅੱਗੇ ਸਾਡੀ ਬੇਨਤੀ ਆ, ਦੁਬਾਰਾ ਅਸੀਂ ਪੁਰਜ਼ੋਰ ਅਪੀਲ ਕਰਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਇੱਥੇ ਪੁਲ ਜਿਹੜਾ ਬਣਾਇਆ ਜਾਵੇ ਤਾਂ ਕਿ ਇਹ ਲੋਕਾਂ ਦੀ ਸਾਰੀ ਸਮੱਸਿਆ ਇਲਾਕੇ ਦੀ ਹੱਲ ਹੋ ਸਕੇ। ਧੰਨਵਾਦ।
ਜਿਵੇਂ ਸਾਨੂੰ ਸਰ 15 ਅਗਸਤ ਆਉਣ ਵਾਲੀ ਹੈ, ਵੱਡੇ ਨੇਤਾ ਇੱਥੇ ਆਉਣਗੇ ਸਟੇਡੀਅਮ ਦੇ ਵਿੱਚ, ਉੱਥੋਂ ਨਿਕਲ ਕੇ ਜਾਂਦੇ ਆ, ਕਿ ਉਹਨਾਂ ਦਾ ਧਿਆਨ ਨਹੀਂ ਪੈਂਦਾ ਇੱਥੇ?
ਕਵਰ ਕਰ ਲੈਂਦੇ ਆ।
ਬਿਲਕੁਲ, ਹੁਣ ਜਦੋਂ 15 ਅਗਸਤ ਦੇ ਪਹਿਲਾਂ ਪਹਿਲਾਂ ਹੀ ਸਰਕਾਰ ਜਿਹੜੀ ਆ ਇੱਥੇ ਲੋਕੀ ਚੱਕਰ ਮਾਰਦੇ ਹੀ ਆ, ਡੀਸੀ ਸਾਹਿਬ ਮੀਟਿੰਗਾਂ ਕਰਦੇ ਆ, ਪੁਲਿਸ ਪ੍ਰਸ਼ਾਸਨ ਵੀ ਮੀਟਿੰਗਾਂ ਕਰਦਾ, ਮੰਤਰੀ ਮਿਨਿਸਟਰ ਵੀ ਆਉਂਦੇ ਆ। ਸਾਡਾ ਨਗਰ ਨਿਗਮ ਜਿਹੜਾ ਇਹ ਏਰੀਆ ਨਗਰ ਨਿਗਮ ਵਿੱਚ ਵੀ ਪੈਂਦਾ ਆ, ਤੇ ਨਗਰ ਨਿਗਮ ਨੂੰ ਵੀ ਚਾਹੀਦਾ, ਸਾਡੇ ਮੇਅਰ ਸਾਹਿਬ ਨੂੰ ਚਾਹੀਦਾ ਕਿ ਉਹ ਸਰਕਾਰ ਨਾਲ, ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਆ ਇੱਥੋਂ ਦੇ ਹਲਕਾ ਇੰਚਾਰਜ ਆ, ਉਹਨਾਂ ਨਾਲ ਗੱਲਬਾਤ ਕਰਕੇ ਇਸ ਸਮੱਸਿਆ ਨੂੰ ਹੱਲ ਕਰਨ।
ਹੈਗੀ ਹੈ, ਹੱਲ ਨਹੀਂ ਹੋ ਰਿਹਾ।
ਭਾਜੀ, ਇਹਦਾ ਹੱਲ ਕਾਫੀ ਚਿਰ ਤੋਂ ਅਸੀਂ ਕਹਿ ਰਹੇ ਕਿ ਹੱਲ ਕਰੋ, ਹੱਲ ਕਰੋ, ਪਰ ਇਹਦਾ ਹੱਲ ਨਹੀਂ ਹੋ ਰਿਹਾ ਹੈਗਾ। ਤੇ ਇੱਥੇ ਆਏ ਦਿਨ ਕੋਈ ਨਾ ਕੋਈ ਇੱਥੇ ਕੋਈ ਨਾ ਕੋਈ ਮੌਤ ਹੁੰਦੀ ਰਹਿੰਦੀ ਹੈ। ਅਸੀਂ ਕਾਫੀ ਸਮੇਂ ਤੋਂ ਕਹਿ ਰਹੇ ਹਾਂ ਕਿ ਇਹਦਾ ਹੱਲ ਕਰੋ, ਕਿਉਂਕਿ ਇਹ ਨਾ ਪੈਂਦਾ ਪੰਚਾਇਤ 'ਚ, ਨਾ ਪੈਂਦਾ ਇਹ ਆਪਣਾ ਕਾਰਪੋਰੇਸ਼ਨ ਪੈਂਦਾ, ਇਹ ਹਵਾ 'ਚ ਹੈਗਾ। ਇਸ ਕਰਕੇ ਇਹਦੇ ਕੋਈ ਧਿਆਨ ਨਹੀਂ ਦਿੰਦਾ ਹੈਗਾ। ਅਸੀਂ ਬੜਿਆਂ ਨੂੰ ਕਿਹਾ, ਐਮਐਲਏ ਨੂੰ ਕਿਹਾ, ਸਰਪੰਚ ਨੂੰ ਕਿਹਾ, ਡੀਸੀ ਸਾਹਿਬ ਨੂੰ ਕਿਹਾ, ਇਹਦਾ ਹੱਲ ਕਰੋ ਇਹਦਾ, ਪਰ ਭਾਈ ਇਹਦੀ ਸੁਣਵਾਈ ਕੋਈ ਨਹੀਂ ਹੈਗੀ।
ਇੱਥੋਂ ਦੇ ਲੋਕਾਂ ਦੀ ਵੋਟਾਂ ਨਹੀਂ ਬਣੀ ਹੋਈਆਂ?
ਭਾਈ, ਵੋਟਾਂ ਬਣੀਆਂ, ਵੋਟਾਂ ਵਾਲੇ ਟਾਈਮ ਤੋਂ ਜਦੋਂ ਆਉਂਦੇ, ਵੋਟਾਂ ਆਪਣੇ ਜਦੋਂ ਲੈਣ ਆਉਂਦੇ ਆ, ਉਦੋਂ ਕਹਿੰਦੇ ਕਿ ਅਸੀਂ ਜੇ ਕਰਾਵਾਂਗੇ, ਉਹ ਕਰਾਵਾਂਗੇ, ਲਾਈਟਾਂ ਲਵਾਵਾਂਗੇ, ਸੜਕਾਂ ਬਣਾਵਾਂਗੇ, ਇਹ ਕਰਾਂਗੇ।
ਵੋਟਾਂ ਪੈਂਦੀਆਂ।
ਭਾਈ ਕੋਈ ਕੁਛ ਨਹੀਂ ਕਰਦਾ ਹੈਗਾ, ਸਿਰਫ ਵੋਟਾਂ ਲੈ ਕੇ ਚੱਲ ਜਾਂਦੇ ਆ ਤੇ ਆਪਣਾ ਮਤਲਬ ਕਰਦੇ ਤੇ ਬਸ।
ਨਾਲ ਹੀ ਖੜੇ ਵੋਟਾਂ ਵਾਲੇ।
ਬੀਤੀ ਰਾਤ ਕੀ ਹੋਇਆ? ਕੋਈ ਸਲੈਬ ਵਗੈਰਾ ਡਿੱਗੀ ਹੈ?
ਹਾਂਜੀ, ਸਲੈਬ ਭਾਈ ਡਿੱਗੀ ਆ ਇੱਥੇ, ਸਕੂਲ ਦੇ ਬੱਚੇ ਦੀ ਬੱਸਾਂ ਆਉਂਦੀਆਂ, ਉਹ ਜੇ ਵਿੱਚ ਡਿੱਗ ਜਾਣ ਕਿੰਨਾ ਨੁਕਸਾਨ, ਕੌਣ ਜ਼ਿੰਮੇਵਾਰ ਹੈਗਾ ਉਹਦਾ?
ਸਲੈਬ ਵਗੈਰਾ ਡਿੱਗੀ?
ਆਏ ਦਿਨ ਕੋਈ ਨਾ ਕੋਈ ਇੱਥੇ ਡਿੱਗਿਆ ਰਹਿੰਦਾ ਹੈਗਾ। ਹੁਣ ਇਹਦਾ ਕਿ ਜੇ ਹੱਲ ਨਾ ਕੀਤਾ ਜਾਏ ਤਾਂ ਇਹ ਟੁੱਟਦੀ ਟੁੱਟਦੀ ਭਾਈ ਸਾਰੀ ਟੁੱਟ ਜਾਣੀ ਹੈਗੀ। ਇਹਦੀ ਬਸ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ, ਪੁਲ ਬਣਾਇਆ ਜਾਏ ਇੱਕ ਵਧੀਆ ਜਿਹਾ, ਕਿ ਆਉਣ ਵਾਲਾ ਜਿਹੜਾ ਟਾਈਮ ਹੈਗਾ ਚਲੋ ਸਹੀ ਅੱਗੇ ਤੋਂ ਹੋਏ।